ਪੰਜਾਬ 'ਚ ਦਿਨ ਪਰ ਦਿਨ ਲੁੱਟ-ਖੋਹਾਂ ਦੀ ਵਾਰਦਾਤਾਂ 'ਚ ਵਾਧਾ ਹੁੰਦਾ ਜਾ ਰਿਹਾ। ਉੱਧਰ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ 'ਚ ਇੱਕ ਲੁੱਟ-ਖੋਹ ਦੀ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਕੋਰੀਅਰ ਮੈਨ ਦੇ ਨਾਲ ਇਹ ਵਾਰਦਾਤ ਵਾਪਰੀ ਹੈ। ਜਦੋਂ ਉਹ ਪਾਰਸਲ ਦੇ ਕੇ ਕਸਟਮਰ ਨੂੰ ਵਾਪਸ ਆ ਰਿਹਾ ਸੀ ਤਾਂ ਕੁਝ ਹਥਿਆਰਾਂ ਦੇ ਨਾਲ ਲੈਸ ਵਿਅਕਤੀਆਂ ਵੱਲੋਂ ਉਸ ਤੇ ਹਮਲਾ ਕੀਤਾ ਜਾਂਦਾ ਹੈ ਅਤੇ ਉਸ ਨਾਲ ਲੁੱਟ-ਖੋਹ ਦੀ ਵਾਰਦਾਤ ਵਾਪਰਦੀ ਹੈ। ਉਕਤ ਵਿਅਕਤੀ ਗਗਨ ਸਿੰਘ ਦਾ ਕਹਿਣਾ ਹੈ ਕਿ ਉਹ ਕੋਰੀਅਰ ਦੇ ਕੇ ਵਾਪਸ ਪਰਤ ਰਿਹਾ ਸੀ, ਜਦੋਂ ਤਿੰਨ ਚਾਰ ਵਿਅਕਤੀਆਂ ਨੇ ਉਸ ਤੇ ਹਮਲਾ ਕਰ ਦਿੱਤਾ, ਜੋ ਕਿ ਹਥਿਆਰਾਂ ਨਾਲ ਲੈਸ ਸੀ। ਉਹਨਾਂ ਵਿਅਕਤੀਆਂ ਕੋਲੇ ਪਿਸਟਲ, ਬੇਸਬਾਲ ਅਤੇ ਕਿਰਪਾਨਾਂ ਸਨ, ਜਿਨ੍ਹਾਂ ਨੇ ਹਮਲਾ ਕਰਕੇ ਉਸ ਤੋਂ ਕੈਸ਼ ਖੋਹ ਲਿਆ ਅਤੇ ਉਸ ਕੋਲ ਦਸ ਤੋਂ ਬਾਰਾਂ ਹਜ਼ਾਰ ਕੈਸ਼ ਸੀ, ਜੋ ਉਸ ਤੋਂ ਖੋਹ ਲਿਆ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਲੋਕ ਸਭਾ ਚੋਣਾਂ ਦੇ ਮਾਹੌਲ ਹੋਣ ਦੇ ਬਾਵਜੂਦ ਅਜਿਹੀ ਵਾਰਦਾਤਾਂ ਵਾਪਰ ਰਹੀਆਂ ਨੇ ਅਤੇ ਸੁਰੱਖਿਆ ਦੇ ਕੋਈ ਪੁਖਤਾ ਪ੍ਰਬੰਧ ਨਜ਼ਰ ਨਹੀਂ ਆ ਰਹੇ। ਇੱਕ ਸੜਕ ਜਿਸ ਤੇ ਲੋਕ ਅਕਸਰ ਹੀ ਆਮ ਗੁਜ਼ਰਦੇ ਨੇ, ਉੱਥੇ ਅਜਿਹੀ ਵਾਰਦਾਤ ਵਾਪਰਦੀ ਹੈ। ਉਕਤ ਗਗਨ ਸਿੰਘ ਦਾ ਵੀ ਕਹਿਣਾ ਹੈ ਕਿ ਅਜਿਹੀ ਸੜਕ ਤੇ ਉਹ ਆਉਣਾ ਜਾਣਾ ਅਕਸਰ ਪਸੰਦ ਨਹੀਂ ਕਰਦੇ। ਉਹ ਇਸ ਕਰਕੇ ਆਏ ਸੀ ਕਿਉਂਕਿ ਉਹਨਾਂ ਨੇ ਪਾਰਸਲ ਦੇਣਾ ਸੀ, ਨਹੀਂ ਤਾਂ ਉਹ ਅਜਿਹੀ ਸੜਕ ਤੇ ਕਦੇ ਵੀ ਨਹੀਂ ਜਾਂਦੇ, ਕਿਉਂਕਿ ਇਸ ਸੜਕ ਤੇ ਬਿਲਕੁਲ ਵੀ ਸੁਰੱਖਿਆ ਨਹੀਂ ਹੈ ਅਤੇ ਇਸ ਕਰਕੇ ਲੋਕ ਅਜਿਹੀ ਸੜਕ ਤੋਂ ਗੁਜ਼ਰਨ ਤੋਂ ਪਰਹੇਜ਼ ਕਰਦੇ ਨੇ।
ਕੀ ਨਾਂ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ।
ਹਾਂ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇੱਦਾਂ ਹੋਈ ਕਿ ਕੱਲ੍ਹ ਮੈਂ ਇੱਧਰ ਇਹ ਕਸਟਮਰ ਵੱਲ ਗਿਆ ਹਾਂ ਪਾਰਸਲ ਦੇਣ, ਅਤੇ ਆਉਂਦੇ ਮੇਰੇ ਨਾਲ ਵਾਰਦਾਤ ਹੋ ਗਈ। ਗੱਡੀ 'ਚ ਕਾਫੀ ਜਣੇ ਆਏ, ਚਾਰ ਪੰਜ ਜਣੇ, ਅਤੇ ਮੇਰੇ ਨਾਲ ਲੁੱਟ ਖੋਹ ਕੀਤੀ।
ਤੇ ਕਿੰਨੇ ਕੁ ਵਜੇ ਦਾ ਮਾਮਲਾ ਜੀ?
ਇਹ ਸਾਢੇ ਤਿੰਨ ਤੋਂ ਲੈ ਕੇ ਸਾਢੇ ਚਾਰ ਦੇ ਵਿੱਚ ਵਿੱਚ ਦਾ ਮਾਮਲਾ।
ਜਿਨ੍ਹਾਂ ਵੱਲੋਂ ਇਹ ਲੁੱਟ ਦੇ ਅੰਜਾਮ ਦਿੱਤਾ, ਕਿੰਨੇ ਕੁ ਬੰਦੇ ਸੀ ਉਹ?
ਚਾਰ ਪੰਜ ਜਣੇ।
ਤੇ ਕੀ ਕੀ ਲੁੱਟ ਕੇ ਲੈ ਗਏ ਜੀ?
ਮੇਰੇ ਕੋਲ ਕੈਸ਼ ਲੈ ਗਏ ਆ।
ਕਿੰਨਾ ਕੁ ਕੈਸ਼ ਸੀ?
ਇਹ ਦਸ ਕੁ ਦਸ ਬਾਰਾਂ ਹਜ਼ਾਰ ਰੁਪਈਆ ਕੈਸ਼ ਸੀ।
ਉਹਨਾਂ ਕੋਲ ਕੋਈ ਹਥਿਆਰ ਵਗੈਰਾ?
ਹਥਿਆਰ ਉਹਨਾਂ ਕੋਲ ਕਿਰਪਾਨਾਂ ਸੀ, ਪਿਸਟਲ ਸੀ ਅਤੇ ਨਾਲ ਬੇਸਬਾਲ।
ਤੇ ਤੁਸੀਂ ਪੁਲਿਸ ਨੂੰ ਲਿਖਾਈ ਹੈ ਜੀ ਰਿਪੋਰਟ?
ਹਾਂਜੀ, ਕੱਲ੍ਹ ਦੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਿ ਇਨਸਾਫ ਹੋਣਾ ਚਾਹੀਦਾ ਵਾ, ਲੁੱਟ ਖੋਹ ਦੀ ਵਾਰਦਾਤਾਂ 'ਤੇ ਕੰਟਰੋਲ ਹੋਣਾ ਚਾਹੀਦਾ, ਕਿ ਜਿਵੇਂ ਅਸੀਂ ਇੱਦਾਂ ਤੁਰੇ ਫਿਰਦੇ, ਕੱਲ੍ਹ ਨੂੰ ਅੱਜ ਮਾੜੀ ਮੋਟੀ ਜੇ ਮੇਰੇ ਸੱਟ ਫੇਟ ਲੱਗ ਜਾਂਦੀ, ਕੋਈ ਗੱਲਬਾਤ ਹੋ ਜਾਂਦੀ, ਤਾਂ ਮੈਂ ਕਿੱਥੇ ਜਾਂਦਾ।
ਜਿਨ੍ਹਾਂ ਲੁੱਟ ਖੋਹ ਕੀਤੀ ਹੈਗੀ ਹੈ, ਉਹਦੇ ਕੋਲ ਵਹੀਕਲ ਕੀ ਸੀ?
ਵਹੀਕਲ ਗੱਡੀ ਸੀ ਉਹਨਾਂ ਕੋਲ।
ਨਾ ਸਾਰੇ ਹਥਿਆਰਬੰਦ ਸੀ?
ਸਾਰੇ ਹਥਿਆਰ, ਸਾਰੇ ਹਥਿਆਰ ਸੀ।
ਇਸ ਏਰੀਏ 'ਚ ਪਹਿਲੇ ਵੀ ਕੋਈ ਲੁੱਟ ਦੀ ਵਾਰਦਾਤ ਹੋਈ ਹੈ ਜੀ?
ਕਾਫੀ ਆ, ਦੋ ਤਿੰਨ ਤਿੰਨ ਚਾਰ ਵਾਰੀ ਚਾਂਸ ਹੋ ਚੁੱਕੇ ਇੱਥੇ ਆਹ ਏਰੀਏ 'ਤੇ, ਜ਼ਿਆਦਾਤਰ ਆਹ ਏਰੀਏ 'ਤੇ ਬ- ਬਹੁਤ ਚਾਂਸ ਹੁੰਦੇ ਆ, ਕਿਉਂਕਿ ਅਗਲੇ ਬੰਨੇ ਜਿਹੜੇ ਪਿੰਡ ਪੈਂਦੇ ਆ ਉਹ ਸਾਰੇ ਸੁੰਨਸਾਨ ਪਿੰਡ ਆ ਨਾ ਉੱਧਰ ਨੂੰ ਦੁਪਹਿਰ ਹੁਣ ਚਲੋ ਹਿਸਾਬ ਨਾਲ ਗਰਮੀ ਦੇ ਟਾਈਮ ਨਾ ਤਾਂ ਇੱਧਰ ਕੋਈ ਇੰਨੀ ਆਵਾਜਾਈ ਹੈਗੀ, ਪਰ ਇੰਨੀ ਜ਼ਿਆਦਾ ਨਹੀਂ, ਹਾਈਵੇ ਵਾਂਗੂ ਨਹੀਂ, ਮਤਲਬ ਨੋਰਮਲ ਹੀ ਆਵਾਜਾਈ। ਗਾਂਹ ਪਿੰਡ ਵੀ ਸੁੰਨਸਾਨ ਆ ਕਿ ਕੱਲ੍ਹ ਨੂੰ ਹੁਣ ਤਾਂ ਚਲੋ ਕੋਈ ਵੀ ਵੱਡੇ ਤੋਂ ਕੋਈ ਨਾ ਕੋਈ ਚਾਂਸ ਹੋ ਜਾਂਦਾ ਵਾ ਅਤੇ।
ਇੱਧਰ ਆਉਣਾ ਕਿੰਨਾ ਕੁ ਸਿਕਿਉਰ ਮੰਨਦੇ ਹੋ?
ਇੱਧਰ ਤਾਂ ਸਿਕਿਉਰ ਸਰ ਹੈਗਾ ਹੀ ਨਹੀਂ ਆਉਣਾ, ਅਸੀਂ ਇੱਧਰ ਆਉਂਦੇ ਹੀ ਨਹੀਂ ਆ।
ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।